ਦੱਸਣਾ ਤਾਂ ਘਰ ਵੀ ਦੱਸਣਾ ਨਾ।
ਹਾਂਜੀ, ਇਹ ਦੇਖੋ ਜੀ, ਇਹ ਆਂਟੀ ਸਾਡੇ ਨਾਲ ਹੀ ਇਹਨਾਂ ਦੇ ਘਰ ਸੀਗਾ ਤੇ ਇਹਨਾਂ ਘਰ ਸਾਰਾ ਡੁੱਬਿਆ ਪਿਆ। ਉਹ ਵੀ ਤੁਹਾਨੂੰ ਦਿਖਾਣੇ, ਇਹਨਾਂ ਸਮਾਨ ਕੱਢ ਕੇ ਆਪਣਾ ਸਾਰਾ ਖਰਾਬ ਹੋਇਆ ਸਮਾਨ, ਬੈੱਡ, ਸੋਫੇ ਸਾਰਾ ਹੀ ਗਿੱਲਾ ਹੋਇਆ। ਇਸ ਟਾਈਮ ਤੁਸੀਂ ਲਾਈਵ ਹੀ ਦੇਖ ਸਕਦੇ ਹੋ ਕਿ ਇਹਨਾਂ ਦਾ ਇੰਨਾ ਨੁਕਸਾਨ ਹੋ ਗਿਆ ਕਿ ਇਹਨਾਂ ਜਾਨਾਂ ਬਚਾਉਣੀਆਂ ਘਰਾਂ ਵਿੱਚੋਂ ਔਖੀਆਂ ਸੀਗੀਆਂ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਅਸੀਂ ਜਿਹੜੇ ਤੁਸੀਂ ਮਤਲਬ ਕਿ ਇਹਨੇ ਪਾਣੀ ਵਿੱਚੋਂ ਨਿਕਲੇ ਹੋ, ਤੁਸੀਂ ਮਤਲਬ ਆਪਣੀ ਜਾਨਾਂ ਹੀ ਬਚਾਈਆਂ ਕਿ ਜਾਂ ਸਮਾਨ?
ਜਾਨਾਂ ਹੀ ਬਚਾਈਆਂ, ਜਾਨਾਂ ਹੀ ਬਚਾਈਆਂ ਭਾਈ, ਬੜੀ ਮੁਸ਼ਕਿਲ।
ਸਮਾਨ ਮਤਲਬ ਕਿ ਤੁਹਾਡਾ ਸਾਰਾ ਬਰਬਾਦ ਹੈ।
ਬਰਬਾਦ ਹੈ, ਬਰਬਾਦ, ਘਰ ਵੀ ਸਾਡਾ ਬਰਬਾਦ।
ਬਸ ਜਾਨਾਂ ਜਾਨਾਂ ਬਚੀਆਂ, ਸਮਾਨ ਸਾਰਾ ਹੀ ਬਰਬਾਦ ਹੋ ਚੁੱਕਿਆ ਤੁਹਾਡਾ।
ਇੰਨੇ ਨਾ ਘਰ ਚ ਅਸੀਂ ਡੁੱਬ ਗਏ ਨੇ, ਸਾਡਾ ਘਰ ਬਰਬਾਦ ਹੈ।
ਅੱਛਾ, ਠੀਕ ਹੈ ਜੀ। ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਦੱਸ ਰਹੇ ਆ ਕਿ ਸਾਡਾ ਬਸ ਸਮਾਨ ਤੇ ਜਿਹੜਾ ਉਹ ਸਾਰਾ ਹੀ ਖਰਾਬ ਹੋ ਚੁੱਕਿਆ, ਬਸ ਆਪਾਂ ਘਰਾਂ ਚੋਂ ਨਿਕਲ ਕੇ ਬੜੀ ਮੁਸ਼ਕਲ ਨਾਲ ਜਾਨਾਂ ਬਚਾਈਆਂ।
ਆਓ,
ਬਾਕੀ ਇਹਦੇ ਹਾਂਜੀ ਬੇੜੀਆਂ ਦੀ ਵੀ ਗੱਲਬਾਤ ਕਰਦੇ ਹਾਂ ਕਿ ਫਿਰ ਬੇੜੀਆਂ ਆ ਕੇ ਇਹਨਾਂ ਨੂੰ ਮਤਲਬ ਕਿ ਥੋੜਾ ਰਾਹਤ ਦਿੱਤੀ ਕਿ ਇੱਥੋਂ ਚੁੱਕ ਕੇ ਮਰਾੜੇ ਸ਼ਿਫਟ ਕੀਤਾ ਫੌਜੀ ਮੁਲਾਜ਼ਮਾਂ ਨੇ।
ਸਾਡੇ ਬੂਹੇ 'ਚ ਬੇੜੀਆਂ ਪੈਂਦੀਆਂ ਸੀ ਫੌਜੀ ਮੁਲਾਜ਼ਮਾਂ ਨੇ।
ਬਾਕੀ ਸਰਕਾਰਾਂ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ। ਬਾਕੀ ਇਹਨਾਂ ਦੇ ਆਪਾਂ ਲਾਈਵ ਨਾਲ ਹੀ ਦਿਖਾ ਦਿੰਦੇ ਹਾਂ ਘਰ ਦੇ ਵੀ।
ਦੇਖੋ ਜੇ ਪੁੱਤਰ ਘਰ ਦੇ ਦੇਖ, ਮੇਰਾ ਘਰ ਕੁੜੀ ਦਾ ਸਮਾਨ ਡੁੱਬ ਗਿਆ ਸੀ, ਇੰਨਾ ਇੰਨਾ ਪਾਣੀ ਘਰ ਵਿੱਚ ਪੁੱਤਰ।
ਹਾਂਜੀ
ਇਹ ਦੇਖੋ ਇੱਥੇ, ਇੱਥੇ ਕਿੱਥੇ ਰਹਿਣਾ ਸੀ ਇੱਥੇ ਦੇਖਾਂ। ਇਹ ਇਹ ਦੇਖੋ,
ਹਾਂਜੀ, ਇਹ ਦੇਖ ਸਕਦੇ ਹੋ ਮਾਤਾ ਨਾਲ ਹੀ ਸਾਡਾ ਹੈ, ਇਹਨਾਂ ਦੀ ਇਹ ਕੰਡੀਸ਼ਨ ਆ ਘਰ ਦੀ।
ਇਹ ਦੇਖੋ ਇੱਧਰ,
ਤੇ ਉਧਰ ਇੱਕ ਆ ਜਾ
ਇੱਧਰ ਇਹ ਦੇਖੋ, ਦੇਖੋ ਪੁੱਤਰ ਖੁੱਬ, ਇਹ ਦੇਖੋ, ਇਹ ਦੇਖੋ,
ਇਹ ਦੇਖ ਸਕਦੇ ਹੋ, ਮੈਂ ਇਹਨਾਂ ਦੇ ਇਹ ਕਮਰਿਆਂ ਦੇ ਅੰਦਰ ਹੀ ਜਾ ਰਿਹਾ। ਇਹ ਦੇਖ ਸਕਦੇ ਹੋ, ਸਾਰੇ ਨੁਕਸਾਨ ਇਹਨਾਂ ਦਾ ਹੋ ਚੁੱਕਿਆ ਤੇ ਇਹ ਕਮਰਾ ਬਿਲਕੁਲ ਡਿੱਗ ਚੁੱਕਿਆ।
ਦੇਖ ਦੇਖ
ਦੇਖੋ ਜੀ, ਇਹਨਾਂ ਦੇ ਸਮਾਨ ਦੀਆਂ ਤੁਸੀਂ ਲਾਈਵ ਹੀ ਤਸਵੀਰਾਂ ਦੇਖ ਸਕਦੇ ਹੋ, ਸਾਰਾ ਭਾਂਡਾ ਟੀਕਰ ਸਾਰਾ ਇਹਨਾਂ ਦੇ ਭਾਂਡੇ ਵੀ ਰੁੜ ਚੁੱਕੇ ਆ ਇਹਦੇ ਵਿੱਚੋਂ, ਤੇ ਨਾਲ ਹੀ ਇਹਦੇ ਫਰਿੱਜ ਫਰੂਜ ਤੇ ਸਾਰਾ ਹੀ ਖਰਾਬ ਹੋ ਚੁੱਕਿਆ, ਮੋਟਰ ਤੱਕ।
ਸਾਰਾ ਕੁਛ ਸਮਾਨ ਆ। ਦੇਖੋ ਕੱਪੜਾ
ਇਹ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਬੈੱਡ ਕੀ ਇਹਨਾਂ ਦੇ ਅੰਦਰ ਇੰਨਾ ਚਿੱਕੜ ਹੈ ਕਿ ਇੰਨੇ ਮੰਦੇ ਹਾਲਾਤ ਆ ਕਿ ਜਿੱਦਾਂ ਆਪਾਂ ਡੰਗਰ ਬੰਨ੍ਹਦੇ ਆ ਉਹਦੇ ਨਾਲ ਮੰਦੇ ਹਾਲਾਤ ਹੋ ਚੁੱਕੇ ਆ ਮੇਰੇ ਪਿੰਡ ਦੇ।
ਘਰ ਦੇ ਦੇਖਣਾ, ਇਹ ਦੇਖੋ ਅੰਦਰ ਦੇਖੋ ਪੁੱਤਰ, ਅੰਦਰ ਦੇਖੋ ਉਹ ਕਿੰਨਾ ਕਿੰਨਾ ਪਾਣੀ ਕੱਢ ਲਾ, ਦੇਖੋ ਕੰਧ ਵੀ ਫਿਰ ਤਿਲਕ ਗਈ ਆ।
ਤੇ ਇਹ ਤੁਸੀਂ ਸਾਰੇ ਲਾਈਵ ਹੀ ਤਸਵੀਰਾਂ ਦੇਖ ਰਹੇ ਹੋ। ਇਹ ਵਿਚਾਰੇ ਇੰਨੇ ਮਜਬੂਰ ਹੋ ਗਏ ਕਿ ਰੋਣ ਤੇ ਮਜਬੂਰ ਆ ਕਿ ਇਹ ਘਰਾਂ ਦੇ ਮੇਰੇ ਪਿੰਡ ਦੇ ਇਹ ਹਾਲਾਤ ਆ ਤੇ ਸਰਕਾਰਾਂ ਵੱਲੋਂ ਕੋਈ ਵੀ ਇਹਨਾਂ ਨੂੰ ਮਦਦ ਨਹੀਂ ਕੀਤੀ ਜਾ ਰਹੀ।
ਇੰਨੀ ਬਰਬਾਦੀ ਜਿੱਦਾਂ ਕਹਿਣ ਦੀ ਗੱਲ ਨਹੀਂ।
ਤੇ ਪ੍ਰਸ਼ਾਸਨ ਅੱਗੇ ਆਪਾਂ ਇਹ ਬੇਨਤੀ ਕਰਦੇ ਆ ਕਿ ਮੇਰੇ ਪਿੰਡ ਨੂੰ ਜੋ ਵੀ ਮੁਆ- ਮੁਆਵਜ਼ਾ ਬਣਦਾ ਤੇ ਉਹ ਦਿੱਤਾ ਜਾਵੇ। ਆਬਾਦੀ ਚੰਡੀਗੜ੍ਹ ਤੋਂ ਡਾਕਟਰ।